ਮੇਰਾ ਨਾਮ ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਹਾਦਸਾ ਕਦੋਂ ਹੋਇਆ, ਕਿਸ ਤਰ੍ਹਾਂ ਹੋਇਆ?
ਇਹ ਅੱਜ ਸਵੇਰੇ ਗਿਆਰਾਂ ਕੁ ਵਜੇ ਉਹ ਟਰਾਂਸਫਾਰਮ ਦੇ ਨਾਲ ਹੀ ਓਵਰਟੇਕ ਕਰਦਿਆਂ ਗੱਡੀਆਂ ਨੂੰ ਨਾ, ਇਹ ਗੱਡੀ ਇੱਧਰ ਹੋਈ ਤੇ ਟਿੱਪਰਾਂ ਨੂੰ ਪਾਸ ਕਰਦਿਆਂ ਇਹ ਟਰਾਂਸਫਾਰਮ ਦੇ ਨਾਲ ਟੱਚ ਹੋ ਗਿਆ। ਟਰਾਂਸਫਾਰਮ ਦੇ ਟੱਚ ਨਾਲ ਹੋਣ ਨਾਲ ਹੀ ਉੱਪਰ ਅੱਗ ਲੱਗ ਗਈ ਹੈ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੀ ਇਹ ਜਿੰਨੇ ਕਮ ਸੇ ਕਮ ਸੌ ਦੋ ਸੌ ਟਿੱਪਰ ਤੇ ਸੌ ਦੋ ਸੌ ਇਹ ਟਰੇਲੇ ਜਿਹੜੇ ਆ ਲੱਦ ਕੇ ਜਾਂਦੇ, ਓਵਰਟੇਕ ਕਰਦੇ ਆ ਇੱਕ ਦੂਜੇ ਨੂੰ, ਤੇ ਇੱਥੇ ਬਹੁਤ ਨੁਕਸਾਨ ਹੋਇਆ। ਸਵੇਰੇ ਇੱਥੇ ਬੱਚੇ ਦਾ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ ਮੌਕੇ ਦੀ। ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਜਾਂ ਤਾਂ ਇਹ ਰਾਤ ਨੂੰ ਟਪਾਣ ਜਾਂ ਤਾਂ ਫਿਰ ਸਿਸਟਮ ਨਾਲ ਟਪਾਣ ਵੀ ਜਾਂ ਟਿੱਪਰ ਟੱਪਣ ਜਾਂ ਇਹ ਗੱਡੀਆਂ ਟੱਪਣ।
ਭਾਜੀ, ਕਿਸ ਤਰ੍ਹਾਂ ਹੋਇਆ ਇਹ ਸਾਰਾ?
ਇਹ ਇਹ ਭਾਜੀ ਹਾਦਸਾ ਉਹ ਟਰਾਂਸਫਾਰਮ ਦੇ ਲਾਗੇ ਸ਼ੋਰਟ ਸਰਕਟ ਨਾਲ ਹੋਇਆ ਜੀ। ਸਾਡੇ ਰੋਲਾ ਪਾਉਂਦੇ ਪਾਉਂਦੇ ਟਰਾਲੀ ਇੱਥੋਂ ਤੱਕ ਆਈ ਹੈ ਤੇ ਫਾਇਰ ਹੋ ਗਿਆ ਜੀ। ਤੇ ਫਾਇਰ ਬ੍ਰਿਗੇਡ ਨੂੰ ਅਸੀਂ ਫੋਨ ਕੀਤਾ ਤੇ ਉਹ ਅੱਧੇ ਘੰਟੇ ਬਾਅਦ ਪਹੁੰਚੀ ਹੈ ਜੀ ਇੱਥੇ।
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ? ਦੂਸਰਾ ਹਾਦਸਾ ਹੋ ਗਿਆ ਕੁਝ ਹੀ ਸਮੇਂ 'ਚ।
ਹਾਂਜੀ, ਉਹ ਇੱਕ ਸਾਡੇ ਪਿੰਡ ਦਾ ਨੌਜਵਾਨ ਜੀ ਜਿਹੜਾ ਪਵਨ ਕੁਮਾਰ ਹੈ ਜੀ, ਉਹ ਐਕਸੀਡੈਂਟ 'ਚ ਮਾਰਿਆ ਗਿਆ ਜੀ।
ਕੀ ਅਹ, ਹੁਣ ਕੀ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਦੇਖੋ ਜੀ, ਲੱਗੇ ਹੋਏ ਆ, ਅਜੇ ਅਜੇ ਟਾਈਮ ਲੱਗੂਗਾ।
ਜਿਹੜਾ ਟਰੈਕਟਰ ਚਾਲਕ ਸੀਗਾ ਤੇ ਟਰੈਕਟਰ ਉਹ ਕਢਾ ਲਿਆ ਸੀ ਉਹ ਸਾਈਡ ਤੇ?
ਉਹ ਮੌਕੇ ਤੇ ਇੱਥੇ ਹੀ ਹੈ ਜੀ। ਹਾਂਜੀ।
ਸਿੰਘ।
ਅਮਰੀਕ ਸਿੰਘ ਜੀ, ਇਹ ਕਿਸ ਤਰ੍ਹਾਂ ਹੋਇਆ ਹਾਦਸਾ ਜਿਹੜਾ ਹੈ?
ਇਹ ਸਰ ਓਵਰਲੋਡ ਦੇ ਕਾਰਨ ਹੋਇਆ, ਟਰਾਲੀ ਓਵਰਲੋਡ ਸੀ ਤੇ ਇਹ ਆਪਣੇ ਨਾਲ ਪਿੰਡ ਦਾ ਜੋ ਮੇਨ ਟਰਾਂਸਫਾਰਮਰ ਹੈ ਰੋਡ ਦੇ ਕੰਢੇ, ਉਹਦੇ ਨਾਲ ਇਹਦਾ ਟੱਚ ਹੋਇਆ। ਟੱਚ ਹੋਣ ਦੇ ਨਾਲ ਹੀ ਇਹ ਚ ਸ਼ਾਰਟ ਸਰਕਟ ਹੋ ਗਿਆ ਤੇ ਨਾਲ ਹੀ ਇਹਨੂੰ ਅੱਗ ਪੈ ਗਈ।
ਤੇ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ?
ਫਾਇਰ ਬ੍ਰਿਗੇਡ ਨੂੰ ਸਾਡੇ ਮ- ਮੈਂ ਕਿ ਵੱਡੇ ਵੀਰ ਜੀ ਹੁਣਾਂ ਉਹਨਾਂ ਫੋਨ ਕੀਤਾ।
ਕਾਰਨ ਕੀ ਹੈ ਕਿ ਓਵਰਲੋਡ ਸੀ ਟਰਾਲੀ?
ਓਵਰਲੋਡ ਦੇ ਕਾਰਨ ਸਾਈਡ ਨੂੰ ਸੀ ਇਹ ਜੋ ਟਰਾਂਸਫਾਰਮਰ ਨਾਲ ਟੱਚ ਹੋ ਗਈ।
ਕੀ ਲੱਗਦਾ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਸਾਨੂੰ ਤਾਂ ਇਹੀ ਮੰਗ ਹੈ ਕਿ ਇਹਦੀ ਓਵਰਲੋਡਿੰਗ ਨੂੰ ਘਟਾਇਆ ਜਾਵੇ ਔਰ ਇਹਦਾ ਆਪਣੇ ਰੋਡ ਨੂੰ ਅਗਰ ਲੈ ਕੇ ਜਾਣਾ ਹੈ ਤਾਂ ਰਾਤ ਨੂੰ ਇਹ ਕੰਮ ਕੀਤਾ ਜਾਵੇ।